ਹਾਂਜੀ ਭਾਈ, ਸਤਿ ਸ਼੍ਰੀ ਅਕਾਲ। ਆਸ ਆ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਭਾਸ਼ਾ ਵਿਭਾਗ ਦਾ ਪੇਪਰ ਭਰਿਆ ਸੀ ਬਹੁਤ ਬੱਚਿਆਂ ਨੇ, ਅਤੇ ਉਹਨਾਂ ਕਰਕੇ ਆਪਾਂ ਹਰ ਐਤਵਾਰ ਨੂੰ ਜਿਹੜੇ ਆਪਣੇ ਪਿਛਲੇ ਪੇਪਰ ਹੋਏ ਨੇ ਬੋਰਡ ਵਾਲੇ, ਉਹ ਅਪਲੋਡ ਕਰਦੇ ਹੁੰਦੇ ਹਾਂ। ਅੱਜ ਆਪਾਂ ਫੇਰ ਕਰਨ ਜਾ ਰਹੇ ਹਾਂ ਅਤੇ ਪੱਚੀ ਨੂੰ ਪੇਪਰ ਆ ਉਹਨਾਂ ਦਾ, ਅਤੇ ਜ਼ਿਆਦਾ ਘਬਰਾਉਣ ਦੀ ਲੋੜ ਨਹੀਂ। ਉੱਥੇ ਪਹਿਲਾਂ ਅੱਧਿਆਂ ਨੂੰ ਲਿਖਤੀ ਪੇਪਰ ਲੈ ਲੈਂਦੇ ਹੁੰਦੇ ਆ, ਅੱਧਿਆਂ ਦਾ steno ਦਾ ਲੈ ਲੈਂਦੇ ਹੁੰਦੇ ਆ। ਫਿਰ ਉਹ ਜਿਨ੍ਹਾਂ ਦਾ ਪਹਿਲਾਂ steno ਦਾ ਵਾਲਾ ਲੈ ਲਿਆ, ਉਹਨਾਂ ਦਾ ਬਾਅਦ 'ਚ ਲਿਖਤੀ ਲੈ ਲੈਂਦੇ ਹੁੰਦੇ ਆ। ਅਤੇ ਜੇ ਕਈ ਵਾਰੀ ਇੱਦਾਂ ਹੋਵੇ ਵੀ ਕੋਈ ਆਊਟਲਾਈਨ ਨਹੀਂ ਬਣ ਰਹੀ, ਚਾਹੇ ਕਾਹਲੀ ਕਾਹਲੀ ਉੱਥੇ ਹੈ ਨਾ ਕੁਛ ਵੀ ਬਣਾ ਕੇ ਛੱਡ ਜਾਓ, ਉਹ ਇੱਕ ਸ਼ਬਦ ਕਰਕੇ ਦੂਜੇ ਸ਼ਬਦ ਨਾ ਰਹਿਣ ਦਿਓ ਵੀ ਕਿ ਤੁਸੀਂ ਉਹਦੀ ਆਊਟਲਾਈਨ ਬਣਾਉਣ ਲੱਗ ਜਾਓ। ਚਾਹੇ ਵੈਸੇ ਉਹ ਸ਼ਬਦ ਜਿਹੜਾ ਤੁਹਾਨੂੰ ਸਮਝ ਨਹੀਂ ਆਇਆ, ਘੋਰ ਕੰਡਾ ਪਾ ਕੇ ਛੱਡ ਜਾਓ, ਅਗਲੇ ਸ਼ਬਦ ਨਾ ਛੱਡਿਓ। ਇੱਕ ਸ਼ਬਦ ਕਰਕੇ ਅਗਲੇ ਚਾਰ ਪੰਜ ਸ਼ਬਦ ਨਾ ਮਾਰ ਲਿਓ। ਚਾਰ ਪੰਜ ਕੀ, ਫਿਰ ਜਦੋਂ ਪਿੱਛੇ ਰਹਿ ਜਾਂਦਾ ਬੰਦਾ, ਫਿਰ ਉਹ ਪਿੱਛੇ ਤੁਰਿਆ ਜਾਂਦਾ, ਫਿਰ ਐਵੇਂ ਸਾਰੀ ਲਾਈਨ ਖਰਾਬ ਹੋ ਜਾਂਦੀ ਆ। ਪਰ ਜਿਹੜਾ ਸ਼ਬਦ ਸਮਝ ਨਹੀਂ ਆਉਂਦਾ, ਉਹ ਘੋਰ ਕੰਡਾ ਪਾ ਕੇ ਜਾਂ ਖਾਲੀ ਥਾਂ ਹੈ ਨਾ ਡੈਸ਼ ਛੱਡ ਕੇ ਅਗਲੇ 'ਤੇ ਹੋ ਜਿਓ, ਅਤੇ ਉਹ ਕਈ ਵਾਰੀ ਲਾਈਨ ਮੁਤਾਬਕ ਜਦੋਂ ਆਪਾਂ ਪੜ੍ਹਦੇ ਹੁੰਦੇ ਹਾਂ, ਆਟੋਮੈਟਿਕ ਉਹ ਸਮਝ ਆ ਜਾਂਦਾ ਹੁੰਦਾ।
ਅਤੇ ਚਲੋ ਉਵੇਂ ਆਪਾਂ ਜਿਵੇਂ ਪਹਿਲਾਂ ਉੱਥੇ ਟਰਾਇਲ ਪੈਰਾ ਬੋਲਦੇ ਹੁੰਦੇ ਆ ਇੱਕ ਮਿੰਟ ਦਾ, ਉਹ ਆਪਾਂ ਇਕੱਲਾ ਲਿਖਣਾ ਹੁੰਦਾ, ਉਹ ਟੈਪ ਟੂਪ ਕੁਛ ਨਹੀਂ ਕਰਨਾ ਹੁੰਦਾ। ਉਹ ਆਪਦੇ ਅੱਡ ਪੇਜ 'ਤੇ ਲਿਖ ਲਓ, ਤੁਹਾਨੂੰ ਪੇਜ ਦੇਣਗੇ ਉੱਥੇ ਚਾਰ, ਅਤੇ ਉਹ ਤਾਂ ਹੀ ਕਰਦੇ ਹੁੰਦੇ ਵੀ ਉਹਦੇ ਨਾਲ ਹੱਥ ਚੱਲ ਪਏ। ਉਹ ਤੋਂ ਬਾਅਦ ਫਿਰ ਉਹ ਪ੍ਰੋਪਰ ਪੈਰਾ ਬੋਲਦੇ ਹੁੰਦੇ ਆ। ਉਵੇਂ ਢਾਈ ਢਾਈ ਮਿੰਟਾਂ ਦਾ, ਢਾਈ ਮਿੰਟ ਦਾ, ਦੋ ਮਿੰਟ ਦੀ ਬ੍ਰੇਕ, ਫਿਰ ਢਾਈ ਮਿੰਟਾਂ ਦਾ। ਅਤੇ ਬਸ ਟਰਾਇਲ ਪੈਰਾ ਇੱਕ ਮਿੰਟ ਦਾ ਹੁੰਦਾ, ਅਤੇ ਤੁਹਾਨੂੰ ਟਰਾਇਲ ਪੈਰਾ ਇੱਕ ਮਿੰਟ ਦੀ ਬੋਲਾਂਗੇ ਆਪਾਂ, ਉਹਨਾਂ ਦੇ ਮੁਤਾਬਕ ਹੀ ਚੱਲਾਂਗੇ, ਕਿਉਂਕਿ ਤੁਹਾਡਾ ਪੇਪਰ ਨੇੜੇ ਆ, ਪੱਚੀ ਨੂੰ ਆ। ਅਤੇ ਚਲੋ ਧਿਆਨ ਨਾਲ ਕਰਨਾ ਆਪਦਾ, ਅਤੇ ਜਿਹੜੇ ਬਾਕੀ ਸ਼ੇਅਰ ਕਰ ਦਿਓ, ਜਿਹੜੇ ਰਹਿੰਦੇ ਆ ਉਹ ਕਰ ਲੈਣਗੇ ਹੈ ਨਾ ਸਾਰੇ, ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਵੱਧ ਤੋਂ ਵੱਧ। ਚਲੋ ਹੁਣ ਰੈਡੀ ਹੋ ਜਾਓ, ਪੈਰਾ ਬੋਲਦੇ ਆ ਤੁਹਾਨੂੰ ਇਹ ਟਰਾਇਲ ਪੈਰਾ ਬੋਲਦੇ ਆ, ਪਹਿਲਾਂ ਲਿਖ ਲਓ ਇਹਨੂੰ। ਰੈਡੀ। ਸਭ ਸਾਬਣ ਅਤੇ ਉਹਨਾਂ ਦੇ ਗੁਣ ਇੱਕੋ ਜਿਹੇ ਨਹੀਂ ਹੁੰਦੇ ਡੰਡੀ। ਸਭ ਦੇ ਨਿਰਮਾਣ ਵਿੱਚ ਵੱਖ-ਵੱਖ ਰਸਾਇਣ ਵਰਤੇ ਜਾਂਦੇ ਹਨ ਡੰਡੀ। ਉਹਨਾਂ ਦੀ ਮਾਤਰਾ ਵਿੱਚ ਅਤੇ ਨਿਰਮਾਣ ਵਿਧੀ ਵਿੱਚ ਵੀ ਅੰਤਰ ਹੁੰਦਾ ਹੈ ਡੰਡੀ। ਕਿਸੇ ਵਿੱਚ ਕਾਸਟਿਕ ਸੋਡਾ ਅਤੇ ਕਿਸੇ ਵਿੱਚ ਸੁਗੰਧ ਜਾਂ ਝੱਗ ਦੇਣ ਵਾਲੇ ਪਦਾਰਥ ਦੀ ਮਾਤਰਾ ਘੱਟ ਵੱਧ ਮੌਜੂਦ ਹੁੰਦੀ ਹੈ ਡੰਡੀ। ਇਸ ਨੂੰ ਸਿੱਧੇ ਚਮੜੀ ਉੱਤੇ ਲਗਾ ਕੇ ਧੋਣ ਨਾਲ ਨੁਕਸਾਨ ਵੀ ਹੋ ਸਕਦਾ ਹੈ ਡੰਡੀ।
ਲਓ ਜੀ, ਤੁਹਾਡਾ ਟਰਾਇਲ ਪੈਰਾ ਹੋ ਗਿਆ, ਪ੍ਰੋਪਰ ਬੋਲਣ ਲੱਗਦੇ ਆ। ਤੇ ਢਾਈ ਮਿੰਟਾਂ ਦਾ ਪੈਰਾ ਬੋਲੂ, ਦੋ ਮਿੰਟ ਦੀ ਵੀਡੀਓ ਖਾਲੀ ਚੱਲੂਗੀ। ਉਹ ਦੋ ਮਿੰਟ 'ਚ ਤੁਸੀਂ ਆਪਦਾ ਰੀਡ ਕਰ ਲੈਣਾ ਪੈਰਾ, ਜਾਂ ਜਿੱਥੇ ਕੋਈ ਸ਼ਬਦ ਰਹਿੰਦਾ ਹੋਣਾ ਹੈ ਨਾ, ਉਹ ਸ਼ਬਦ ਆਪਦਾ ਆਊਟਲਾਈਨ ਸਹੀ ਬਣਾ ਲਿਓ। ਅਤੇ ਉਹ ਤੋਂ ਬਾਅਦ ਫਿਰ ਆਟੋਮੈਟਿਕ ਰੈਡੀ ਬੋਲਿਆ ਜਾਊਗਾ, ਫਿਰ ਤੁਹਾਨੂੰ ਢਾਈ ਮਿੰਟਾਂ ਦਾ ਫਿਰ ਚੱਲੂਗਾ। ਠੀਕ ਹੈ, ਹੁਣ ਰੈਡੀ ਹੋ ਜਾਓ ਹੁਣ। ਚਲੋ ਫਿਰ
ਰੈਡੀ। ਪੰਜਾਬੀ ਭਾਸ਼ਾ ਸੰਸਾਰ ਦੀ ਬਾਰ੍ਹਵੀਂ ਸਭ ਤੋਂ ਵੱਧ ਬੋਲੀ ਜਾਣ ਵਾਲੀ ਭਾਸ਼ਾ ਹੈ ਡੰਡੀ। ਅਨੁਮਾਨਾਂ ਅਨੁਸਾਰ ਇਸ ਦੇ ਬੁਲਾਰਿਆਂ ਦੀ ਸੰਖਿਆ ਕਰੋੜਾਂ ਵਿੱਚ ਆਂਕੀ ਗਈ ਹੈ ਡੰਡੀ। ਪੰਜਾਬੀ ਦੀ ਵਿਲੱਖਣ ਵਿਸ਼ੇਸ਼ਤਾ ਇਹ ਹੈ ਕਿ ਦੋ ਵੱਖ-ਵੱਖ ਲਿਪੀਆਂ ਵਿੱਚ ਲਿਖੀ ਜਾਂਦੀ ਹੈ ਡੰਡੀ। ਭਾਰਤ ਵਿੱਚ ਇਸ ਨੂੰ ਗੁਰਮੁਖੀ ਲਿਪੀ ਵਿੱਚ ਲਿਖਦੇ ਹਨ ਅਤੇ ਪਾਕਿਸਤਾਨ ਵਿੱਚ ਇਸ ਨੂੰ ਸ਼ਾਹਮੁਖੀ ਲਿਪੀ ਵਿੱਚ ਲਿਖਿਆ ਜਾਂਦਾ ਹੈ ਡੰਡੀ। ਇਉਂ ਇੱਕ ਹੀ ਭਾਸ਼ਾ ਬੋਲਣ ਵਾਲਿਆਂ ਲਈ ਲਿਪੀ ਇੱਕ ਦੀਵਾਰ ਬਣ ਗਈ ਜਿਸ ਕਾਰਨ ਇੱਕ ਹੀ ਭਾਸ਼ਾ ਬੋਲਣ ਵਾਲਿਆਂ ਦੇ ਦੋ ਦਾਇਰੇ ਬਣ ਗਏ ਹਨ ਡੰਡੀ। ਭਾਰਤ ਵਿਚਲੇ ਪੰਜਾਬੀ ਭਾਸ਼ਾ ਬੋਲਣ ਵਾਲੇ ਸ਼ਾਹਮੁਖੀ ਲਿਪੀ ਨੂੰ ਨਹੀਂ ਪੜ੍ਹ ਸਕਦੇ ਅਤੇ ਪਾਕਿਸਤਾਨ ਵਿਚਲੇ ਪੰਜਾਬੀ ਬੋਲਣ ਵਾਲੇ ਗੁਰਮੁਖੀ ਲਿਪੀ ਨਹੀਂ ਪੜ੍ਹ ਸਕਦੇ ਡੰਡੀ। ਇਹ ਹਾਸੋਹੀਣਾ ਜਾਪਦਾ ਹੈ ਕਿ ਪੰਜਾਬੀ ਬੋਲਣ ਵਾਲੇ ਵਧੇਰੇ ਲੋਕ ਪਾਕਿਸਤਾਨ ਵਿੱਚ ਰਹਿੰਦੇ ਹਨ ਪਰ ਭਾਰਤੀ ਪੰਜਾਬ ਦੇ ਉਲਟ ਪਾਕਿਸਤਾਨੀ ਪੰਜਾਬ ਵਿੱਚ ਪੰਜਾਬੀ ਭਾਸ਼ਾ ਨੂੰ ਸਰਕਾਰੀ ਸਰਪ੍ਰਸਤੀ ਹਾਸਲ ਨਹੀਂ ਹੋ ਸਕੀ ਜਿਸ ਕਾਰਨ ਸਰਕਾਰੀ ਪੱਧਰ ਉੱਪਰ ਪੰਜਾਬੀ ਭਾਸ਼ਾ ਦੀ ਸੰਭਾਲ ਅਤੇ ਵਿਕਾਸ ਲਈ ਕੋਈ ਉਪਰਾਲਾ ਨਹੀਂ ਕੀਤਾ ਜਾ ਰਿਹਾ ਡੰਡੀ। ਸਰਕਾਰੀ ਸਮਰਥਨ ਅਤੇ ਫੰਡਾਂ ਦੀ ਅਣਹੋਂਦ ਕਾਰਨ ਸ਼ਾਹਮੁਖੀ ਲਿਪੀ ਤਕਨੀਕੀ ਤੌਰ ਉੱਤੇ ਵਿਕਸਤ ਨਹੀਂ ਹੋ ਸਕੀ ਡੰਡੀ। ਇਸ ਲਈ ਅਸੀਂ ਪੰਜਾਬੀ ਭਾਸ਼ਾ ਦੇ ਤਕਨੀਕੀ ਵਿਕਾਸ ਦੀ ਗੱਲ ਗੁਰਮੁਖੀ ਲਿਪੀ ਦੇ ਸੰਦਰਭ ਵਿੱਚ ਹੀ ਕਰਦੇ ਹਾਂ ਡੰਡੀ।
ਰੈਡੀ? ਇੱਕ ਦਿਨ ਸ਼ੇਖ ਚਿੱਲੀ ਬਾਜ਼ਾਰ ਵਿੱਚ ਜਾ ਰਿਹਾ ਸੀ ਡੰਡੀ। ਬਾਜ਼ਾਰ ਵਿੱਚ ਇੱਕ ਆਦਮੀ ਖੜ੍ਹਾ ਸੀ ਜਿਸ ਕੋਲ ਇੱਕ ਘੜਾ ਸੀ ਡੰਡੀ। ਉਹ ਆਦਮੀ ਕਿਸੇ ਭਾਰ ਚੁੱਕਣ ਵਾਲੇ ਨੂੰ ਲੱਭ ਰਿਹਾ ਸੀ ਜਿਹੜਾ ਰੁਪਈਆ ਲੈ ਕੇ ਉਸ ਦਾ ਘੜਾ ਚੁੱਕ ਦੇਵੇ ਡੰਡੀ। ਸ਼ੇਖ ਚਿੱਲੀ ਇਸ ਕੰਮ ਲਈ ਤਿਆਰ ਹੋ ਗਿਆ ਡੰਡੀ। ਸ਼ੇਖ ਚਿੱਲੀ ਘੜੇ ਨੂੰ ਸਿਰ ਉੱਤੇ ਰੱਖ ਕੇ ਉਸ ਆਦਮੀ ਦੇ ਪਿੱਛੇ-ਪਿੱਛੇ ਤੁਰ ਪਿਆ ਡੰਡੀ। ਸ਼ੇਖ ਚਿੱਲੀ ਨੇ ਸੋਚਿਆ, ਮੈਨੂੰ ਇੱਕ ਰੁਪਈਆ ਮਿਲੇਗਾ, ਮੈਂ ਇਸ ਦੀ ਮੁਰਗੀ ਖਰੀਦਾਂਗਾ। ਫਿਰ ਜਦ ਉਹ ਮੁਰਗੀ ਚੂਚੇ ਦੇਵੇਗੀ ਤਾਂ ਉਹਨਾਂ ਸਾਰਿਆਂ ਨੂੰ ਵੇਚ ਕੇ ਮੈਂ ਬੱਕਰੀ ਲਵਾਂਗਾ। ਫਿਰ ਉਹ ਬੱਕਰੀ ਮੇਮਣੇ ਦੇਵੇਗੀ ਡੰਡੀ। ਉਹਨਾਂ ਮੇਮਣਿਆਂ ਨੂੰ ਵੇਚ ਕੇ ਮੈਂ ਇੱਕ ਗਊ ਲਵਾਂਗਾ ਡੰਡੀ। ਉਹ ਗਊ ਵੱਛੇ ਵੱਛੀਆਂ ਦੇਵੇਗੀ।
ਫਿਰ ਮੈਂ ਉਹਨਾਂ ਨੂੰ ਵੇਚ ਕੇ ਇੱਕ ਮੱਝ ਖਰੀਦਾਂਗਾ ਡੰਡੀ। ਉਹ ਮੱਝ ਕੱਟੇ-ਕੱਟੀਆਂ ਦੇਵੇਗੀ। ਫਿਰ ਮੈਂ ਉਹਨਾਂ ਸਾਰਿਆਂ ਨੂੰ ਵੇਚ ਕੇ ਇੱਕ ਘੋੜੀ ਲਵਾਂਗਾ। ਉਹ ਘੋੜੀ ਵੀ ਵਛੇਰੇ-ਵਛੇਰੀਆਂ ਦੇਵੇਗੀ। ਤਾਂ ਮੈਂ ਉਹਨਾਂ ਨੂੰ ਵੇਚ ਕੇ ਆਪਣਾ ਵਿਆਹ ਕਰਾਵਾਂਗਾ ਡੰਡੀ। ਮੇਰੀ ਪਤਨੀ ਮੇਰੇ ਘਰ ਆਵੇਗੀ। ਮੇਰੇ ਬੱਚੇ ਹੋਣਗੇ। ਮੇਰਾ ਪਰਿਵਾਰ ਵਧੇਗਾ। ਫਿਰ ਮੈਂ ਆਪਣੇ ਬੈਠਕ ਲਈ ਇੱਕ ਬੈਠਕ ਬਣਾਵਾਂਗਾ ਡੰਡੀ। ਮੈਂ ਬੈਠਕ ਵਿੱਚ ਬੈਠਾ ਹੋਵਾਂਗਾ। ਫਿਰ ਮੇਰਾ ਲੜਕਾ ਮੇਰੇ ਕੋਲ ਆਵੇਗਾ ਡੰਡੀ। ਇਹ ਕਹਿੰਦਿਆਂ ਹੀ ਘੜਾ ਸ਼ੇਖ ਚਿੱਲੀ ਦੇ ਸਿਰ ਤੋਂ ਡਿੱਗ ਕੇ ਟੁੱਟ ਗਿਆ ਅਤੇ ਘੜੇ ਦਾ ਮਾਲਕ ਰੋਣ ਲੱਗ ਪਿਆ।
ਇਹਨਾਂ ਨੂੰ ਐ।
ਹਾਂਜੀ ਤਾਂ।